ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਵਛੇਰੀ ਨੂੰ ਲੈ ਕੇ ਚੱਲਾਂਗੇ ਰਿੰਗ ਦੇ ਵਿੱਚ, ਤੋ ਸਾਰਿਆਂ ਨੇ ਵੇਖਣਾ ਹੀ, ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਪਹਿਲਾਂ ਤੂੰ ਧਲਿਆਰਾ ਪਾਵਾਂਗੇ, ਬਾਅਦ ਵਿੱਚ ਖਰਖਰਾ ਮਾਰ ਕੇ ਤੇ ਚੱਲਾਂਗੇ, ਕਿਉਂਕਿ ਮਿੱਟੀ ਜਿਹੀ ਹੋਈ ਪਈ ਆ ਹਨਾ ਹੈਰੀ, ਕਿ ਨਵਾਉਣੀ ਆ
ਇੱਥੇ ਭੱਜਦੀ ਆ ਨਾ, ਭੱਜਦੀ ਆ ਨਾ ਇੱਥੇ।
ਹੈ ਹੂੰ ਖੜ ਜਾ ਅਸਰਾ। ਬਸ ਆਈ ਪਛਾੜੀਆਂ ਥਾਂ ਵੀ ਪੱਕਾ ਬੜਾ ਹੋਇਆ ਵੇ, ਇਹਦੇ ਵੀ ਮਾਰਦੇ ਆ ਕੁਛ ਕਿਸੇ ਦਿਨ ਨਾ।
ਪੱਟਣਾ।
ਹੂੰ ਆ ਹਰਕੀਰਤ ਪਾਉਣ ਲੱਗਾ ਪਛਾੜੀਆਂ, ਚੈੱਕ ਕਰੋ ਤੁਸੀਂ ਤੇ ਪਿੱਛੇ ਵੀ ਵੇਖ ਲਓ। ਓਏ
ਨੇ ਹੋ ਜਾ।
ਬਾਲੀ ਆ ਆਹ ਪਤਾ ਨਹੀਂ ਕਿੱਥੋਂ ਲਵਾ ਲਿਆ, ਥੱਲੋਂ ਲਟੀ ਜਾਂਦੀ ਹੈ ਨਾ ਥੱਲੇ।
ਹੁੰਦੀ ਆ ਨਾ।
ਹੂੰ
ਉਦੋਂ ਮੂੰਹ ਲਾ ਲੈਂਦੀ।
ਪੱਖਾ ਛੱਡ ਦੇ ਤੇ ਹੁਣ ਲਿਆ ਤੂੰ ਖਰਖਰਾ ਲਿਆ ਮਾਰੀਏ। ਹੁਣ ਤੁਸੀਂ ਵੇਖੋ ਜੀ ਟਾਈਮ ਲੈਪਸ ਇਹ ਤੋਂ ਬਾਅਦ 'ਚ।
ਅਪਸਰਾ ਲਿਬੜੀ ਬਾਹਲੀ ਸੀਗੀ ਤੇ ਹੁਣ ਅਸੀਂ ਸੋਚਿਆ ਵੀ ਇਹਨੂੰ ਨਵਾਈ ਦਿੰਨੇ ਆ, ਕਿਉਂਕਿ ਆ ਪੈਰ ਪੂਰ ਤੇ ਵੀ ਬਾਹਲਾ ਮਿੱਟੀ ਚੜਾਈ ਬੈਠੀ ਸੀ, ਅੱਗੇ ਵੀ ਮੂੰਹ ਜਿਹਾ ਵੀ ਲਬੇੜੀ ਬੈਠੀ ਆ। ਇੱਥੇ ਖਰਖਰਾ ਮਰਾਉਂਦੀ ਨਹੀਂ ਤੇ ਇਸੇ ਕਰਕੇ ਆ ਚੱਲ ਦੂਰੋਂ ਖੜ ਕੇ ਪਾਣੀ ਮਾਰ ਦਿੰਨੇ ਆ। ਵੇਖਿਓ ਜੀ ਤੁਸੀਂ ਹੁਣ। ਚੱਲ ਖੋਲ ਲੈ ਯਾਰ। ਚੱਲ ਖੇਖਣ ਦੇ, ਖੇਖਣ ਖੇਖਣ।
ਅੜ ਗਈ ਨੀ? ਆਇਆ ਆਇਆ ਆਇਆ।
ਚੱਲ ਇਹਨੂੰ ਐਂ ਲੱਗਦਾ ਖਣੀ ਕੈਮਰਾ ਪਤਾ ਨਹੀਂ ਕੀ।
ਹਿਲਦਾ ਪਿਆ।
ਨਹੀਂ ਨਹੀਂ,
ਹੋ ਜਾ ਸਿੱਧੀ। ਨਾ।
ਪੈਪ ਨਾਲ ਨਵਾਉਣੀ ਆ।
ਹੂੰ ਬੁੱਕਾਣਾ ਇਹਦਾ ਯਾਰ ਦਾਗ ਪਿਆ।
ਹੁੰਦਾ ਨਹੀਂ ਨਾ ਸਹੀ।
ਹੂੰ ਗਿੱਲਾ ਹਜੇ।
ਹੂੰ
ਆ ਵੀ ਨਾ ਉੱਥੋਂ ਹੋ ਜੇ। ਇਹਨੂੰ ਫੜਾ ਦੇ ਯਾਰ, ਇਹਨੂੰ ਫੜਾ ਦੇ। ਉਹ ਫੜਾ ਦੇ ਯਾਰ ਫੋਨ।
ਸਹੀ ਗੱਲ ਹੈ, ਐ ਨਹੀਂ ਸੰਭਾਲ ਨਹੀਂ ਕਰਦਾ ਚੀਜ਼ ਦੀ। ਤਕੀਰ ਤੇ ਤੇਰੀ ਕੰਪਲੇਂਟ ਆਈ ਆ। ਚੱਲ ਕੋਈ ਨਹੀਂ, ਲਾਈਵ ਲਾਈਵ ਹੋ ਗਈ ਅੱਜ। ਚੱਲ ਫਿਰ ਤੁਰ
ਪਰ ਚਮੜੀ ਖਾਣਾ ਨਹੀਂ ਖਾਣਾ।
ਤੁਰ ਤੁਰ। ਹੂੰ ਥੱਲੇ ਕੀ ਆ?
ਕੱਪੜਾ ਫੇਰ ਦੂੰ।
ਸਹੀ ਆ, ਚੱਲ ਛੱਡ ਯਾਰ, ਰਹਿਣ ਦੇ।
ਲੈ।
ਆਹ ਡਿੱਗ ਪਿਆ, ਪਾਸੇ ਕਰ ਦੇ ਇਹਨੂੰ। ਸੰਭਾਲ ਕੇ ਨਹੀਂ ਰੱਖਦਾ ਹਰਕੀਰਤ ਨਾ। ਚੱਲ ਚੱਲ ਖੋਲ ਲਾ ਫਿਰ ਹੁਣ ਰਿੰਗ ਦੇ ਵਿੱਚ। ਦੇਖੋ ਅੱਗੇ ਆ ਜਾ। ਉਹ ਤਾਂ ਮੁੜਦੀ ਆ ਤਰਵੰਜਾ ਫੁੱਟ ਵਾਂਗੂ।
ਆਈ ਨਾ।
ਨਾਸਰਾ ਉੜਦੀ ਆ ਉੱਡਦੀ। ਆ ਜਾ ਆ ਜਾ। ਓਏ
ਇਹਦਾ ਤਾਂ
ਅਸੀਂ ਗਏ। ਅੱਜ ਬਾਹਲੇ ਨਖਰੇ ਕਰਦੀ ਹੈ ਨਾ। ਲੋ ਜੀ, ਪਹੁੰਚ ਗਏ ਆਪਾਂ ਰਿੰਗ ਤੇ। ਆਪਣੇ ਘਰ ਤੋਂ ਪੰਜ ਕੁ ਮਿੰਟ ਦੀ ਦੂਰੀ ਤੇ ਹੀ ਆ ਤੇ ਬਹੁਤ ਹੀ ਵਧੀਆ ਬਣਾਈ ਆ ਰਿੰਗ। ਤੇ ਇੱਥੇ ਆਪਾਂ ਰੋਜ਼ ਹੀ ਲੈ ਕੇ ਆਈਦਾ ਇਹਨੂੰ। ਸੋ ਮੈਂ ਕਿਹਾ ਚੱਲ ਅੱਜ ਵਲੌਗ ਬਣਾ ਲਈਏ ਇਸ ਚੀਜ਼ ਤੇ। ਲੈ ਖੜੀ ਵੇਖ ਓਏ, ਲੈ
ਆਹ ਖੋਲੂੰਗੇ।
ਲੈ ਆ ਹੁਣ ਅੰਦਰ ਇਹਨੂੰ। ਆ ਜਾ ਆ ਜਾ, ਚੱਲ ਚੱਲ।
ਚਮ ਚਮ।
ਲਓ ਜੀ, ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਲੈ ਓਏ, ਚੱਕ ਚੱਕ ਚੱਕ। ਮੈਨੂੰ ਐ ਹੁੰਦਾ ਵੀ ਛੱਡ ਦੋ ਮੈਨੂੰ ਤਾਂ। ਬਸ ਇਹਨੂੰ ਆਹ ਚਾਹੀਦਾ ਵਾ, ਰਿੰਗ ਹੋਵੇ। ਉਹ ਹੂੰ ਲਾ ਜਾ। ਅੱਛਾ ਜੀ,
ਹੂੰ ਆ ਛਾਤੀ ਪੰਪ ਹੋ ਗਈਆਂ।
ਠੀਕ ਆ। ਹਾਂ, ਨਹੀਂ ਠੀਕ ਆ ਬਈ।
ਇਹ
ਆਹ ਦੇਖੋ ਜੀ।
ਕਰਦੀ ਨਾਲਾ ਖੜੀਆਂ। ਆਇਆ
ਹੂੰ ਇਹਦੇ ਨਾਲ ਕੀ ਹੈ ਕਿ ਹੱਡ ਪੈਰ ਖੁੱਲ੍ਹਦੇ ਆ ਜੀ ਜਾਨਵਰ ਦੇ। ਸਾਰਾ ਦਿਨ ਅੰਦਰ ਖੜਾ ਰਹਿਣਾ, ਕਿਉਂਕਿ ਇਹ ਭੱਜਣ ਨੱਠਣ ਵਾਲਾ ਜਾਨਵਰ ਆ, ਇਹਨੂੰ ਤਾਂ ਕਰਕੇ ਆਪਾਂ ਖੁੱਲ੍ਹੇ ਗਰਾਊਂਡ 'ਚ ਛੱਡਦੇ ਹਾਂ ਤਾਂ ਜੋ ਆਪਦੀਆਂ ਰੀਝਾਂ ਲਾ ਸਕੇ। ਲੈ ਲੈ ਲੈ, ਬਾਹਲੀ ਮਸਤੀ ਚੜ੍ਹਦੀ ਇੱਥੇ ਆ ਕੇ ਇਹਨੂੰ। ਐ ਆ ਓਏ, ਛਾਲਾਂ ਮਾਰਦੀ ਓਏ। ਮੈਨੇ ਇੱਕ ਤਾਂ ਉੱਧਰ ਵੇਖੀ ਜਾਣਾ। ਹਾਂ, ਕੀ ਆ? ਲੈ ਲੈ, ਹਾਂ ਹਾਂ,
ਯਾਰ।
ਹਾਂ ਬਾਈ ਸੁੰਦਰਾ, ਹੁਣ ਮੀਟ ਅਪ ਕਰਨਗੇ।
ਚਲੋ ਜੀ, ਮੁੜ ਕੇ ਮੱਥੇ। ਚਲੋ, ਉਵੇਂ ਕਿਹੜਾ ਕਢਾਉਣਾ?
ਧਿਆਨ ਇਹਦਾ ਉਹਦੇ ਵੱਲ ਹੀ। ਚੱਲ ਅਫਸਰਾ ਲੈ। ਵੈੜ ਵਾਲੀ ਆ ਇਹ, ਛੱਡ ਦੋ ਮੈਨੂੰ। ਲੈ ਕੇ ਆ ਗਏ ਆ ਘਰੇ, ਹੁਣ ਲਿਆ ਕੇ ਕਰ ਦਿੰਨੇ ਅੰਦਰ। ਚੱਲ ਖੋਲ, ਚੱਲ ਚੱਲ ਚੱਲ।
ਚਲੋ ਠੀਕ ਹੈ ਜੀ, ਇਹ ਆਪਣਾ ਨਿੱਕਾ ਜਿਹਾ ਵਲੌਗ। ਆਸ ਕਰਦੇ ਹਾਂ ਸਾਰੇ ਜਣੇ ਤੁਸੀਂ ਪਿਆਰ ਦਿਓਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿੱਦਾਂ ਦਾ ਲੱਗਾ। ਚਲੋ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।